ਹੈਲੋ, ਹਾਂਜੀ, ਕਦੋਂ ਆਉਣਾ ਘਰੇ?
ਆ ਜਾਂਗੇ। ਤੁਹਾਨੂੰ ਕੀ ਘੜੀ ਵਾਰ-ਵਾਰ ਫੋਨ ਕਰੀ ਜਾਂਦੇ ਬਿਨਾਂ ਕੰਮ ਤੋਂ? ਤੁਹਾਨੂੰ ਪਤਾ ਇੱਥੇ ਮੈਂ ਬੈਠਾ ਅੰਦੋਲਨ 'ਚ, ਕੀ ਕਾਹਦੇ ਵਾਸਤੇ ਫੋਨ ਕੀਤਾ?
ਤੇ ਇੰਨੇ ਦਿਨ ਹੋ ਗਏ ਗਏ ਨੂੰ ਘਰੇ ਤੇਰਾਂ ਤਰੀਕ ਨੂੰ, ਤੇ ਇੰਨੇ ਦਿਨ ਹੋ ਗਏ, ਫਸਲ ਖਰਾਬ ਹੋਈ ਜਾਂਦੀ ਹੈਗੀ ਆ, ਪੱਠੇ ਨੀ ਲੋਕਾਂ ਨੂੰ ਕਿਤੇ ਘਰੇ ਪੱਠੇ ਨੀ ਪੈਂਦੇ ਪਸ਼ੂਆਂ ਨੂੰ।
ਉਹ ਕੋਈ ਗੱਲ ਨਹੀਂ ਯਾਰ, ਤੁਸੀਂ ਵਾਰ-ਵਾਰ ਨਾ ਫੋਨ ਕਰੋ, ਕਿਉਂ ਪਰੇਸ਼ਾਨ ਕਰਦੇ ਇੱਥੇ? ਜਿੰਨ ਅਸੀਂ ਤੇ ਕੱਲ ਨੂੰ ਅੰਦੋਲਨ 'ਚ ਵੀ ਹਿੱਸਾ, ਰੇਲਾਂ ਵੀ ਰੋਕਣੀਆਂ। ਮੈਂ ਤਾਂ ਉਦੋਂ ਹੀ ਆਉਂਗਾ ਜਦੋਂ ਮੋਦੀ ਮੰਨੂਗਾ, ਉਦਾਂ ਨਹੀਂ ਮੈਂ ਆ ਸਕਦਾ।
ਤੇ ਜਵਾਕ ਜੀ ਆਉਂਦੇ ਕਿ ਜਵਾਕਾਂ ਦਾ ਸਰਦਾ ਨਹੀਂ।
ਜਵਾਕਾਂ ਦਾ ਕਿਉਂ ਸਰਦਾ? ਜਵਾਕਾਂ ਕੋਲੇ ਮਾਂ ਹੈਗੀ ਆ, ਦਾਦਾ ਹੈਗਾ, ਦਾਦੀ ਹੈਗੀ ਆ।
ਤੇ ਦਾਦਾ ਦਾਦੀ ਵੀ ਬਿਮਾਰ ਰਹਿੰਦੇ ਹੈਗੇ ਆ।
ਕੋਈ ਨਹੀਂ, ਮੈਂ ਹੁਣ ਉਦੋਂ ਹੀ ਆਉਂਗਾ ਜਦੋਂ ਮੋਦੀ ਮੰਨੂਗਾ, ਓਨਾ ਚਿਰ ਮੈਂ ਘਰੇ ਨਹੀਂ ਹੋਣਾ। ਤੁਸੀਂ ਘਰੇ ਸਾਂਭੋ, ਜੋ ਤੁਹਾਨੂੰ ਪੈਸੇ ਟਕੇ ਦੀ ਲੋੜ ਆ ਤੇ ਮੈਨੂੰ ਮੈਸੇਜ ਕਰਦਿਆ ਕਰੋ। ਵਾਰ-ਵਾਰ ਫੋਨ ਕਰਕੇ ਮੈਨੂੰ ਪਰੇਸ਼ਾਨ ਨਾ ਕਰਿਆ ਕਰੋ। ਮੈਂ ਇੱਥੇ ਅੰਦੋਲਨ ਜਿੱਤ ਕੇ ਜਾਣਾ, ਬ- ਬੱਚਿਆਂ ਵਾਸਤੇ ਬੈਠਾ ਮੈਂ।
ਤੇ ਗੁੱਸੇ ਕਾਹਤੋਂ ਹੁੰਦੇ ਆ ਇੰਨਾ ਫਿਰ?
ਗੁੱਸੇ ਤਾਂ ਹੋਣਾ ਹੀ ਆ, ਹੁਣ ਕੀ ਕਰੀਏ, ਸਰਕਾਰ ਤੰਗ ਕਰੀ ਜਾਂਦੀ ਆ ਇੱਥੇ, ਰੋਜ਼ ਪਰੇਸ਼ਾਨ ਕਰਦੀ ਆ। ਇੱਥੇ ਇੱਥੇ ਕਿਹੜਾ ਅਸੀਂ ਅਮ, ਬੈੱਡਾਂ ਤੇ ਪਏ ਆ, ਥੱਲੇ ਭੁੰਜੇ ਪਏ ਆ ਇੱਥੇ। ਉਹ ਤਾਂ ਜਿਉਂਦੇ ਰਹਿਣ ਪੰਜਾਬ ਵਾਲੇ ਜਿਹੜੇ ਵਿਚਾਰੇ ਸਾਨੂੰ ਸਾਂਭਦੇ ਇੱਥੇ। ਸੜਕਾਂ ਤੇ ਸੁੱਤੇ ਆ, ਕੋਈ ਸ਼ੌਂਕ ਨਾਲ ਥੋੜਾ ਸੁੱਤੇ ਅਸੀਂ। ਤੁਸੀਂ ਵੇਹਨੇ ਹੀ ਆ ਸਾਰਾ ਦੇ ਦੀ। ਐਵੇਂ ਵਾਰ-ਵਾਰ ਨਾ ਫੋਨ। ਹਾਂ, ਹੈਲੋ।
ਹਾਂ ਹਾਂ, ਤਾਂ ਕਿੱਥੇ ਆਉਂਗੇ ਫਿਰ ਘਰੇ ਤਾਂ ਦੱਸ ਦੋ।
ਨਹੀਂ, ਘਰੇ ਨਹੀਂ ਮੈਂ ਆਉਣਾ, ਘਰੇ ਤਾਂ ਉਦੋਂ ਹੀ ਆਉਂਗਾ ਜਦੋਂ ਮੋਦੀ ਮੰਨੂਗਾ, ਓਨਾ ਚਿਰ ਨਹੀਂ ਮੈਂ ਆ ਸਕਦਾ ਘਰੇ। ਮੇਰਾ ਨੰਬਰ ਬਲੌਕ ਕਰ ਦਿਓ ਤੇ ਨੰਬਰ ਡਿਲੀਟ ਕਰ ਦਿਓ, ਮੈਂ ਆਪਣੇ ਆਪ ਕਰ ਲਿਆ ਕਰੂੰਗਾ ਜਦੋਂ ਮੇਰਾ ਟਾਈਮ ਲੱਗਾ। ਐਵੇਂ ਵਾਰ-ਵਾਰ ਨਾ ਮੈਨੂੰ ਪਰੇਸ਼ਾਨ ਕਰਿਆ ਕਰੋ।
ਠੀਕ ਆ।
ਠੀਕ ਆ।